ਆਪਣੇ ਆਪ ਨੂੰ ਖਪਾ ਲਿਆ ਏ, ਮੈਂ ਕਿਹਾ ਥੋੜ੍ਹਾ ਜਿਹਾ ਸਮਝਾ ਲਿਆ ਏ। ਚਾਰ ਦਿਨਾਂ ਦੀ ਜ਼ਿੰਦਗੀ, ਚਾਰ ਦਿਨਾਂ ਦਾ ਝਮੇਲਾ, ਚਾਰ ਦਿਨਾਂ ਦੀ ਜ਼ਿੰਦਗੀ, ਚਾਰ ਦਿਨਾਂ ਦਾ ਝਮੇਲਾ। ਅਸੀਂ ਤਾਂ ਜਿਵੇਂ ਤਿਵੇਂ ਵਕਤ ਜਿਹਾ ਟਪਾ ਲਿਆ ਏ, ਅਸੀਂ ਤਾਂ ਜਿਵੇਂ ਤਿਵੇਂ ਵਕਤ ਜਿਹਾ ਟਪਾ ਲਿਆ ਏ। ਆਪਣੇ ਦਿਲ ਦਾ ਹਾਲ ਸੁਣਾਈ ਜਾਨਾਂ, ਦਿਨੋਂ ਦਿਨ ਮੈਂ ਫੁੱਲਾਂ ਵਾਂਗ ਮੁਰਝਾਈ ਜਾਨਾਂ। ਤੇਥੋਂ ਬਿਨਾਂ ਨਹੀਂ ਹੋਣਾ ਗੁਜ਼ਾਰਾ ਮੇਰਾ, ਤੇਥੋਂ ਬਿਨਾਂ ਨਹੀਂ ਹੋਣਾ ਗੁਜ਼ਾਰਾ ਮੇਰਾ। ਮੈਂ ਉਹਨੂੰ ਇਹੋ ਗੱਲ ਸਮਝਾਈ ਜਾਨਾਂ, ਮੈਂ ਉਹਨੂੰ ਇਹੋ ਗੱਲ ਸਮਝਾਈ ਜਾਨਾਂ। ਅਸੀਂ ਨਿੱਤ ਪਿਆਰ ਦੇ ਤਾਪ 'ਚ ਤਪੀਏ, ਹਾਲ ਦਿਲਾਂ ਦਾ ਸਾਹਮਣੇ ਖੋਲ੍ਹ ਰੱਖੀਏ। ਕਿਸੇ ਕੰਮ 'ਚ ਨਾ ਲੱਗਦਾ ਏ ਮਨ ਸਾਡਾ, ਕਿਸੇ ਕੰਮ 'ਚ ਨਾ ਲੱਗਦਾ ਏ ਮਨ ਸਾਡਾ। ਹਮੇਸ਼ਾ ਉਹਦੇ ਆਉਣ ਦੀਆਂ ਰਾਹਾਂ ਤੱਕੀਏ, ਹਮੇਸ਼ਾ ਉਹਦੇ ਆਉਣ ਦੀਆਂ ਰਾਹਾਂ ਤੱਕੀਏ। ਵਿਉਂਤਬੰਦੀ ਨਾਲ ਚਾਹੇ ਅਚਨਚੇਤ ਹੋਵੇ, ਪਰ ਖੁੱਲ੍ਹਦਾ ਦਿਲਾਂ ਦਾ ਭੇਤ ਹੋਵੇ। ਦਿਲ ਉਹਦੇ 'ਚ ਬਚਿਆ ਏ ਜਜ਼ਬਾਤ ਸਾਡੇ ਲਈ, ਦਿਲ ਉਹਦੇ 'ਚ ਬਚਿਆ ਏ ਜਜ਼ਬਾਤ ਸਾਡੇ ਲਈ। ਰੱਬਾ ਇਸ ਦਾ ਕੋਈ ਤਾਂ ਸੰਕੇਤ ਹੋਵੇ, ਰੱਬਾ ਇਸ ਗੱਲ ਦਾ ਕੋਈ ਤਾਂ ਸੰਕੇਤ ਹੋਵੇ। ਨਫ਼ਰਤ ਨੇ ਤਾਂ ਦਿਲ 'ਚ ਡੇਰਾ ਮੱਲ ਲਿਆ ਏ, ਪਿਆਰ ਦਾ ਦਰਿਆ ਤਾਂ ਜਿਵੇਂ ਠੱਲ ਪਿਆ ਏ। ਰੂਹਾਂ ਦਾ ਪਿਆਰ ਰਹਿ ਗਿਆ ਬਾਠਾ ਵਿੱਚ ਕਿਤਾਬਾਂ, ਰੂਹਾਂ ਦਾ ਪਿਆਰ ਰਹਿ ਗਿਆ ਬਾਠਾ ਵਿੱਚ ਕਿਤਾਬਾਂ। ਹਕੀਕਤ ਵਿੱਚ ਤਾਂ ਧੋਖਿਆਂ ਦਾ ਸਿਲਸਿਲਾ ਚੱਲ ਪਿਆ ਏ, ਹਕੀਕਤ ਵਿੱਚ ਤਾਂ ਧੋਖਿਆਂ ਦਾ ਸਿਲਸਿਲਾ ਚੱਲ ਪਿਆ ਏ। ਕੀ ਹੋਈ ਪਈ ਆ ਹਾਲਤ ਸਾਡੀ, ਹੁਣ ਉਹਨੂੰ ਕੀ ਅਹਿਸਾਸ ਆ। ਉਹ ਆਊ ਸਾਨੂੰ ਮਿਲਣ ਲਈ, ਉਹ ਆਊ ਸਾਨੂੰ ਮਿਲਣ ਲਈ। ਹਾਏ ਕਿੰਨਾ ਸੋਹਣਾ ਮਜ਼ਾਕ ਆ, ਹਾਏ ਕਿੰਨਾ ਸੋਹਣਾ ਮਜ਼ਾਕ ਆ। ਇੱਕ ਪਾਸੇ ਕਰ ਦੋ ਜੱਗ ਸਾਰਾ, ਸਾਨੂੰ ਤਾਂ ਬਸ ਉਹ ਚਾਹੀਦੀ ਆ। ਬਹੁਤ ਸਹਿ ਲਿਆ ਨਫ਼ਰਤੀ ਹਨੇਰਾ, ਬਹੁਤ ਸਹਿ ਲਿਆ ਨਫ਼ਰਤੀ ਹਨੇਰਾ। ਹੁਣ ਤਾਂ ਬਸ ਪਿਆਰ ਦੀ ਲੋਅ ਚਾਹੀਦੀ ਆ, ਹੁਣ ਤਾਂ ਬਸ ਪਿਆਰ ਦੀ ਲੋਅ ਚਾਹੀਦੀ ਆ। ਪਹਿਲਾਂ ਬਣ ਕੇ ਆਪਣਾ, ਫਿਰ ਸਾਡੇ ਨਾਲ ਛਲ ਕਰਦੇ ਨੇ। ਬਾਠਾ ਹੱਦ ਹੋ ਗਈ ਲੋਕਾਂ ਦੀ, ਬਾਠਾ ਹੱਦ ਹੋ ਗਈ ਲੋਕਾਂ ਦੀ। ਦਿਮਾਗ ਨਾਲ ਦਿਲਾਂ ਦੀ ਗੱਲ ਕਰਦੇ ਨੇ, ਦਿਮਾਗ ਨਾਲ ਦਿਲਾਂ ਦੀ ਗੱਲ ਕਰਦੇ ਨੇ।